ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਚੈਨਲ Chahal kheti sewa centre ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਕਰਦੇ ਹਾਂ। ਕਿਸਾਨ ਵੀਰੋ, ਅੱਜ ਦੀ ਵੀਡੀਓ 'ਚ ਆਪਾਂ ਗੱਲ ਕਰਾਂਗੇ 3, 4, 5 ਜੂਨ ਪੰਜਾਬ ਦੇ ਮੌਸਮ ਦੀ ਕਿ ਆਉਣ ਵਾਲੇ ਵੀਰੋ ਇਹ ਜੋ ਦਿਨ ਹੋਣਗੇ, ਇਹਨਾਂ ਦੇ ਵਿੱਚ ਪੰਜਾਬ ਦਾ ਮੌਸਮ ਕਿਵੇਂ ਦਾ ਰਹਿ ਸਕਦਾ ਹੈ, ਕਦੋਂ ਵੀਰੋ ਸਿਸਟਮ ਆਉਣ ਦੀ ਉਮੀਦ ਬਣੀ ਹੋਈ ਹੈ, ਕਿੰਨਾਂ ਦਿਨਾਂ ਦੇ ਵਿੱਚ ਗਰਮੀ ਤੋਂ ਪੰਜਾਬ ਵਾਸੀਆਂ ਨੂੰ ਥੋੜ੍ਹੀ ਰਾਹਤ ਮਿਲ ਸਕਦੀ ਹੈ। ਸੋ ਵੀਰੋ, ਆਪਾਂ ਸਾਰੀ ਜਾਣਕਾਰੀ ਕਿਸਾਨ ਵੀਰਾਂ ਦੇ ਨਾਲ ਸਾਂਝੀ ਕਰਾਂਗੇ। ਵੀਰੋ, ਅੱਜ ਆਪਾਂ 3 ਜੂਨ ਦੀ ਗੱਲ ਕਰੀਏ, 3 ਜੂਨ ਨੂੰ ਪੰਜਾਬ ਦਾ ਮੌਸਮ ਕੁੱਲ ਮਿਲਾ ਕੇ ਖੁਸ਼ਕ ਹੀ ਦੇਖਣ ਨੂੰ ਮਿਲੇਗਾ। ਦੁਪਹਿਰ ਤੱਕ ਵੀਰੋ ਆਪਾਂ ਨੂੰ ਗਰਮ ਹਵਾ ਉੱਤਰ ਪੱਛਮ ਦਿਸ਼ਾ ਤੋਂ ਹੀ ਨੋਰਮਲ ਰਫ਼ਤਾਰ ਦੀਆਂ ਤੇਜ਼ ਹਵਾਵਾਂ ਚੱਲਦੀਆਂ ਦੇਖਣ ਨੂੰ ਮਿਲਣਗੀਆਂ। ਵੀਰੋ, ਇੱਕ ਲੂ ਦਾ ਮਾਹੌਲ ਬਣਿਆ ਰਹੇਗਾ। ਥੋੜ੍ਹਾ ਜਿਹਾ ਪਿਛਲੇ ਲੰਘੇ ਦਿਨਾਂ ਦੇ ਵਿੱਚ ਵੀਰੋ ਥੋੜ੍ਹੀ ਮੋਟੀ ਬਰਸਾਤ ਹੋਈ, ਜਿਸ ਦੇ ਕਾਰਨ ਟੈਂਪਰੇਚਰ ਪਿਛਲੇ 2 ਦਿਨ ਪਹਿਲਾਂ ਦੇ ਟੈਂਪਰੇਚਰ ਦੇ ਮੁਕਾਬਲੇ ਵੀਰੋ ਨਰਮਾਈ ਰਹੀ ਹੈ ਥੋੜ੍ਹੀ ਜਿਹੀ, 1-2 ਡਿਗਰੀ ਆਪਾਂ ਨੂੰ ਘੱਟ ਮਿਲੇ ਨੇ। ਅੱਜ ਵੀ ਵੀਰੋ 44-45 ਡਿਗਰੀ ਦੇ ਆਸ-ਪਾਸ ਪੰਜਾਬ ਦੇ ਵੱਖ-ਵੱਖ ਖੇਤਰਾਂ ਦੇ ਵਿੱਚ ਘੱਟੋ ਘੱਟ 44, ਵੱਧੋ ਵੱਧ 45 ਡਿਗਰੀ ਦੇ ਆਸ-ਪਾਸ ਵੀਰੋ ਟੈਂਪਰੇਚਰ ਦਰਜ ਕੀਤਾ ਜਾਵੇਗਾ। ਇੱਥੋਂ ਤੱਕ ਵੀਰੋ ਗਰਮੀ ਦਾ ਪ੍ਰਭਾਵ ਬਣਿਆ ਰਹੇਗਾ। ਜੇਕਰ ਆਪਾਂ ਗੱਲ ਕਰੀਏ ਵੀਰੋ, ਦੁਪਹਿਰ ਤੋਂ ਬਾਅਦ ਟੁੱਟਵੇਂ ਖੇਤਰਾਂ ਦੇ ਵਿੱਚ ਪੈਚੀ ਰੂਪ ਦੇ ਵਿੱਚ ਬਰਸਾਤੀ ਗਤੀਵਿਧੀਆਂ, ਟੁੱਟਵੇਂ ਬੱਦਲਾਂ ਦੀ ਵੀਰੋ ਅਚਾਨਕ ਗਰਜ ਚਮਕ ਵਾਲੇ ਬੱਦਲ ਬਣ ਕੇ ਕਿਸੇ ਕਿਸੇ ਖੇਤਰਾਂ ਦੇ ਵਿੱਚ ਵੀਰੋ ਕੋਈ ਥੋੜ੍ਹੀ ਮੋਟੀ ਹਲਚਲ ਹੋ ਸਕਦੀ ਹੈ। ਕਿਣਮਣ ਹਨੇਰੀ, ਗਰਜ ਚਮਕ ਜਾਂ ਕੁਝ ਸਮੇਂ ਲਈ ਵੀਰੋ ਤੇਜ਼ ਛਾਟੇਦਾਰ ਮੀਂਹ, ਥੋੜ੍ਹੇ ਸਮੇਂ ਲਈ ਇੱਦਾਂ ਦੀਆਂ ਪ੍ਰੀ ਮਾਨਸੂਨ ਗਤੀਵਿਧੀਆਂ ਆਪਾਂ ਨੂੰ ਦੇਖਣ ਨੂੰ ਮਿਲ ਸਕਦੀਆਂ ਨੇ। ਹੋਰ ਵੀਰੋ ਕੋਈ ਐਡਾ ਸਿਸਟਮ ਨਹੀਂ ਹੈ ਜੋ ਸਾਰੇ ਪੰਜਾਬ ਨੂੰ ਕਵਰ ਕਰੇ। ਵੀਰੋ, ਕੱਲ੍ਹ ਨੂੰ ਤਕਰੀਬਨ ਜੇ ਆਪਾਂ ਗੱਲ ਕਰੀਏ 4 ਜੂਨ ਦੀ, 4 ਜੂਨ ਨੂੰ ਵੀ ਪੰਜਾਬ ਦਾ ਮੌਸਮ ਰਲਵਾਂ ਮਿਲਵਾਂ ਹੀ ਰਹੇਗਾ। ਦਿਨ ਦੁਪਹਿਰ ਤੋਂ ਪਹਿਲਾਂ ਵੀਰੋ ਮੌਸਮ ਸਾਫ਼ ਰਹੇਗਾ। ਪਿਛਲੇ ਸਮੇਂ ਦੇ ਵਿੱਚ ਥੋੜ੍ਹੀਆਂ ਮੋਟੀਆਂ ਟੁੱਟਵੀਆਂ ਕਾਰਵਾਈਆਂ ਆਪਾਂ ਨੂੰ ਦੇਖਣ ਨੂੰ ਮਿਲ ਸਕਦੀਆਂ, ਜੋ ਅਚਾਨਕ ਬੱਦਲ ਬਣਦੇ ਨੇ ਵੀਰੋ, ਉਹ ਪੰਜਾਬ ਦੇ ਕਿਸੇ ਨਾ ਕਿਸੇ ਖੇਤਰ ਦੇ ਵਿੱਚ ਬਣ ਸਕਦੇ ਨੇ। ਜੇਕਰ ਮੌਸਮ ਬਦਲਣ ਦੀ ਵੀਰੋ ਆਪਾਂ ਗੱਲ ਕਰੀਏ ਤਾਂ 5 ਤਰੀਕ ਤੋਂ ਲੈ ਕੇ ਮੌਸਮ ਦੇ ਵਿੱਚ ਆਪਾਂ ਨੂੰ ਬਦਲਾਅ ਦੇਖਣ ਨੂੰ ਮਿਲੇਗਾ ਵੀਰੋ। 5, 6, 7 ਇਹ ਜੋ 3 ਦਿਨ ਹੋਣਗੇ ਵੀਰੋ ਜੂਨ, ਇਹਨਾਂ ਦਿਨਾਂ ਦੇ ਵਿੱਚ ਵੀਰੋ ਆਪਾਂ ਨੂੰ ਪੰਜਾਬ ਦਾ ਮੌਸਮ ਤਕਰੀਬਨ ਇੱਕ ਸਿਸਟਮ ਆਵੇਗਾ ਜੋ ਪੰਜਾਬ ਦੇ ਤਕਰੀਬਨ 50 ਤੋਂ 60% ਖੇਤਰਾਂ ਨੂੰ ਵੀਰੋ ਪ੍ਰਭਾਵਿਤ ਕਰੇਗਾ, ਜਿਹਦੇ ਨਾਲ ਇੱਕ ਗਰਮੀ ਤੋਂ ਰਾਹਤ ਮਿਲ ਸਕਦੀ ਹੈ ਪੰਜਾਬ ਵਾਸੀਆਂ ਨੂੰ। ਟੈਂਪਰੇਚਰ ਵੀਰੋ ਤਕਰੀਬਨ 41-42 ਡਿਗਰੀ ਦੇ ਆਸ-ਪਾਸ, 3 ਤੋਂ 4-5 ਡਿਗਰੀ ਦੀ ਵੀਰੋ ਟੈਂਪਰੇਚਰ ਦੇ ਵਿੱਚ ਗਿਰਾਵਟ ਦੇਖਣ ਨੂੰ ਮਿਲੇਗੀ ਵੀਰੋ। ਇਹ ਕਿਸਾਨ ਵੀਰਾਂ ਲਈ ਖੁਸ਼ੀ ਦੀ ਖਬਰ ਹੈ ਕਿ ਜੋ ਵੀਰੋ ਥੋੜ੍ਹੀ ਗਰਮੀ ਤੋਂ ਪੰਜਾਬ ਵਾਸੀਆਂ ਨੂੰ ਰਾਹਤ ਮਿਲਣ ਵਾਲੀ ਹੈ। ਹੋਰ ਵੀਰੋ ਬਾਕੀ ਮੌਸਮ ਦੇ ਵਿੱਚ ਜੇਕਰ ਆਪਾਂ ਗੱਲ ਕਰੀਏ, ਹਵਾਵਾਂ 'ਚ ਫੇਰ ਬਦਲ ਵੀਰੋ ਆਪਾਂ ਨੂੰ ਪਰਸੋਂ ਦੇ ਦਿਨ ਤੋਂ ਲੈ ਕੇ ਥੋੜ੍ਹਾ ਜਿਹਾ ਦੇਖਣ ਨੂੰ ਮਿਲੇਗਾ। ਤਕਰੀਬਨ ਅੱਜ ਵੀਰੋ ਹਵਾਵਾਂ ਉੱਤਰ ਪੱਛਮ ਦਿਸ਼ਾ ਤੋਂ ਹੀ ਵਗਣਗੀਆਂ। ਬਾਕੀ ਵੀਰੋ ਮੌਸਮ ਦੇ ਵਿੱਚ ਕੋਈ ਹੋਰ ਅਚਾਨਕ ਤਬਦੀਲੀ ਆਉਂਦੀ ਆ, ਕਿਸ ਸਮੇਂ ਬਰਸਾਤ ਦੇ ਵੀਰੋ ਅਸਾਰ ਵੱਧਦੇ ਨੇ, ਘਟਦੇ ਨੇ, ਇਹ ਸਿਸਟਮ ਦਾ ਅਸਰ ਵਧੇਗਾ ਜਾਂ ਘਟੇਗਾ, ਸਮੇਂ-ਸਮੇਂ ਤੇ ਜਿਵੇਂ ਆਪਾਂ ਨੂੰ ਵੀਰੋ ਜਾਣਕਾਰੀ ਮਿਲੇਗੀ, ਸਹੀ ਤੋਂ ਸਹੀ ਸਟੀਕ ਜਾਣਕਾਰੀ ਆਪਾਂ ਲੈ ਕੇ ਕਿਸਾਨ ਵੀਰਾਂ ਤੱਕ ਪਹੁੰਚਾਂਗੇ। ਸੋ ਵੀਰੋ, ਮੌਸਮ ਦੀ ਹਰ ਛੋਟੀ ਤੋਂ ਵੱਡੀ ਸਹੀ ਜਾਣਕਾਰੀ ਲਈ, ਸਟੀਕ ਜਾਣਕਾਰੀ ਲਈ ਚੈਨਲ Chahal kheti sewa centre ਨਾਲ ਬਣੇ ਰਹੋ ਜੀ। ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਜੀ।